ਦੋਸਤੋ, ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਤੇ ਉਸ ਪਰਿਵਾਰ ਦੇ ਮੁਖੀਆ ਦਾ ਨਾਂ ਸੀ ਸਤਪਾਲ ਤੇ ਉਸ ਦੀ ਘਰਵਾਲੀ ਦਾ ਨਾਂ ਸੀ ਸ਼ਾਂਤੀ ਤੇ ਉਹਨਾਂ ਦੇ ਇੱਕ ਛੋਟਾ ਜਿਹਾ ਮੁੰਡਾ ਸੀ ਤੇ ਜਿਸ ਦਾ ਨਾਂ ਸੀ ਸੂਰਜ। ਸਤਪਾਲ ਦਿਹਾੜੀ ਮਜ਼ਦੂਰੀ ਕਰਦਾ ਹੁੰਦਾ ਸੀ ਤੇ ਸਤਪਾਲ ਦੀ ਘਰਵਾਲੀ ਸ਼ਾਂਤੀ ਲਫਾਫੇ, ਖਾਲੀ ਬੋਤਲਾਂ, ਕਾਗਜ਼ ਆ ਚੁੱਕਣ ਜਾਂਦੀ ਹੁੰਦੀ ਸੀ। ਐਸੇ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਸੀ ਤੇ ਸਾਰਾ ਪਰਿਵਾਰ ਝੁੱਗੀ ਝੌਂਪੜੀ 'ਚ ਰਹਿੰਦਾ ਸੀ, ਇਸ ਕਰਕੇ ਉਹਨਾਂ ਦਾ ਗੁਜ਼ਾਰਾ ਔਖਾ ਹੀ ਚੱਲਦਾ ਸੀ। ਐਸੇ ਤਰ੍ਹਾਂ ਦਿਨ ਲੰਘ ਰਹੇ ਸੀ। ਇੱਕ ਦਿਨ ਸ਼ਾਂਤੀ ਲਿਫਾਫੇ ਤੇ ਖਾਲੀ ਬੋਤਲਾਂ ਚੁਗਣ ਵਾਸਤੇ ਜਾਂਦੀ ਹੈ ਤਾਂ ਉਹਨੂੰ ਕਚਰੇ 'ਚ ਇੱਕ ਜਵਾਕ ਦੀ ਆਵਾਜ਼ ਸੁਣਾਈ ਦਿੰਦੀ ਹੈ। ਉਹ ਕੋਲੇ ਜਾ ਕੇ ਦੇਖਦੀ ਹੈ ਤਾਂ ਇੱਕ ਛੋਟੀ ਬੱਚੀ ਹੁੰਦੀ ਹੈ ਜੋ ਕਿ ਇੱਕ ਪੋਲੀਥੀਨ 'ਚ ਪਾਈ ਹੋਈ ਸੀ ਤੇ ਉਹ ਰੋ ਰਹੀ ਸੀ। ਉਹ ਉਸ ਨੂੰ ਦੇਖਦੇ ਇੱਕਦਮ ਘਬਰਾ ਜਾਂਦੀ ਹੈ ਤੇ ਵਾਪਸ ਭੱਜ ਕੇ ਘਰੇ ਆਂਦੀ ਹੈ ਤੇ ਆਪਦੇ ਪਤੀ ਨੂੰ ਸਾਰੀ ਗੱਲ ਦੱਸਦੀ ਹੈ। ਫਿਰ ਉਸ ਦਾ ਪਤੀ ਤੇ ਉਹ ਦੋਵੇਂ ਉਸੇ ਥਾਂ ਤੇ ਜਾਂਦੇ ਨੇ ਤੇ ਉਸ ਬੱਚੀ ਨੂੰ ਗੋਦੀ ਚੱਕ ਲੈਂਦੇ ਨੇ। ਫਿਰ ਉਹ ਦੋਵੇਂ ਸੋਚਦੇ ਨੇ ਕਿ ਇਸ ਬੱਚੀ ਦਾ ਹੁਣ ਕੀ ਕਰੀਏ। ਫਿਰ ਉਹ ਸੋਚਦੇ ਨੇ ਕਿ ਸਾਡੇ ਘਰੇ ਕੋਈ ਬੱਚੀ ਨਹੀਂ ਹੈ, ਕੋਈ ਕੁੜੀ ਨਹੀਂ ਹੈ, ਤਾਂ ਕਰਕੇ ਉਸ ਬੱਚੀ ਨੂੰ ਆਪਦੇ ਨਾਲ ਘਰੇ ਲੈ ਆਉਂਦੇ ਨੇ ਤੇ ਉਸ ਬੱਚੀ ਨੂੰ ਪਾਲਣ ਦਾ ਉਹ ਫੈਸਲਾ ਦੋਵੇਂ ਕਰ ਲੈਂਦੇ ਨੇ। ਇਸ ਤੋਂ ਬਾਅਦ ਦੋਵੇਂ ਮਿਲ ਕੇ ਉਸ ਦਾ ਨਾਮ ਰੱਖਦੇ ਨੇ। ਉਹ ਸੋਚਦੇ ਸੀ ਕਿ ਰੱਬ ਨੇ ਸਾਨੂੰ ਉਹ ਬੱਚੀ ਦਿੱਤੀ ਹੈ, ਤਾਂ ਕਰਕੇ ਉਸ ਕੁੜੀ ਦਾ ਨਾਂ ਉਹ ਲక్ష్ਮੀ ਰੱਖ ਦਿੰਦੇ ਨੇ। ਹੌਲੀ ਹੌਲੀ ਦਿਨ ਨਿਕਲ ਰਹੇ ਸੀ ਤੇ ਸਤਪਾਲ ਥੋੜੇ ਬਹੁਤ ਪੈਸੇ ਇਕੱਠੇ ਕਰਕੇ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਕਰ ਲੈਂਦਾ ਹੈ। ਹੁਣ ਉਸ ਦਾ ਗੁਜ਼ਾਰਾ ਕਰਿਆਨੇ ਦੀ ਦੁਕਾਨ ਨਾਲ ਚੱਲਣ ਲੱਗ ਜਾਂਦਾ ਹੈ ਤੇ ਹੌਲੀ ਹੌਲੀ ਉਸ ਦਾ ਕੰਮ ਚੱਲ ਜਾਂਦਾ ਹੈ ਤੇ ਕਰਿਆਨੇ ਦੀ ਦੁਕਾਨ ਉਹਦੀ ਫੁੱਲ ਚੱਲਣ ਲੱਗ ਜਾਂਦੀ ਹੈ। ਹੌਲੀ ਹੌਲੀ ਕਰਦਾ ਉਹ ਦੁਕਾਨ ਵੱਡੀ ਕਰ ਲੈਂਦਾ ਹੈ ਤੇ ਉਸ ਦਾ ਕੰਮ ਥੋੜਾ ਜਿਹਾ ਵਾਹਵਾ ਚੱਲਣ ਲੱਗ ਜਾਂਦਾ ਹੈ। ਹੁਣ ਸਾਰਾ ਘਰ ਦਾ ਗੁਜ਼ਾਰਾ ਉਸ ਕਰਿਆਨੇ ਦੀ ਦੁਕਾਨ ਨਾਲ ਚੱਲਣ ਲੱਗਿਆ ਸੀ ਤੇ ਸ਼ਾਂਤੀ ਵੀ ਕਰਿਆਨੇ ਦੀ ਦੁਕਾਨ ਤੇ ਉਹਦੇ ਨਾਲ ਉਹਦੀ ਮਦਦ ਕਰਦੀ ਸੀ। ਹੌਲੀ ਹੌਲੀ ਉਹਨਾਂ ਦੇ ਕੁੜੀ ਤੇ ਮੁੰਡਾ ਦੋਵੇਂ ਵੱਡੇ ਹੋ ਗਏ ਸੀ ਤੇ ਉਹਨਾਂ ਨੇ ਦੋਵਾਂ ਨੂੰ ਸਕੂਲ ਚ ਲਾ ਦਿੱਤਾ ਸੀ। ਤੇ ਜੋ ਲక్ష్ਮੀ ਸੀ ਉਹ ਪੜ੍ਹਨ ਚ ਬਹੁਤ ਹੁਸ਼ਿਆਰ ਸੀ ਤੇ ਪਰ ਉਹਨਾਂ ਦਾ ਮੁੰਡਾ ਸੀ ਉਹ ਜਮਾਂ ਉਸ ਲక్ష్ਮੀ ਦੇ ਉਲਟ ਸੀ, ਉਹ ਜਮਾਂ ਨਲਾਇਕ ਸੀ ਤੇ ਉਹ ਘੱਟ ਹੀ ਪੜ੍ਹਦਾ ਸੀ। ਐਸੇ ਤਰ੍ਹਾਂ ਦੋਨਾਂ ਦੀ ਪੜ੍ਹਾਈ ਚੱਲ ਰਹੀ ਸੀ ਤੇ ਲక్ష్ਮੀ ਹਰ ਕਲਾਸ 'ਚ ਟੋਪ ਆਉਂਦੀ ਸੀ ਤੇ ਉਹਨਾਂ ਦਾ ਮੁੰਡਾ ਮਸਾਂ ਹੀ ਪਾਸ ਹੁੰਦਾ ਸੀ। ਲక్ష్ਮੀ ਤੇ ਉਹਨਾਂ ਦਾ ਮੁੰਡਾ ਹੁਣ ਦੋਵੇਂ ਬਾਰ੍ਹਵੀਂ ਕਲਾਸ ਸੀ। ਬਾਰ੍ਹਵੀਂ ਕਲਾਸ 'ਚ ਆ ਕੇ ਉਹਨਾਂ ਦੇ ਮੁੰਡੇ ਦੇ ਬ੍ਰੇਕ ਲੱਗ ਜਾਂਦੇ ਨੇ ਤੇ ਉਹ ਬਾਰ੍ਹਵੀਂ ਕਲਾਸ 'ਚੋਂ ਫੇਲ ਹੋ ਜਾਂਦਾ ਹੈ, ਕਿਉਂਕਿ ਉਹ ਗਲਤ ਸੰਗਤੀ 'ਚ ਪੈ ਗਿਆ ਸੀ। ਉਹ ਅਵਾਰਾ ਦੋਸਤਾਂ ਨਾਲ ਘੁੰਮਦਾ ਸੀ ਤੇ ਪੜ੍ਹਦਾ ਬਹੁਤ ਹੀ ਘੱਟ ਸੀ। ਤੇ ਲక్ష్ਮੀ ਇਸ ਦੇ ਬਿਲਕੁਲ ਉਲਟ ਸੀ, ਉਹ ਬਹੁਤ ਜ਼ਿਆਦਾ ਪੜ੍ਹਦੀ ਸੀ ਤੇ ਪੜ੍ਹਨ 'ਚ ਹੁਸ਼ਿਆਰ ਸੀ। ਜਦੋਂ ਸਤਪਾਲ ਦਾ ਮੁੰਡਾ ਫੇਲ ਹੁੰਦਾ ਹੈ ਤਾਂ ਘਰੇ ਆਉਂਦਾ ਹੈ ਤੇ ਸਤਪਾਲ ਉਸ ਨੂੰ ਬਹੁਤ ਲੜਦਾ ਹੈ। ਉਸ ਨੂੰ ਕਹਿੰਦਾ ਹੈ ਕਿ ਤੂੰ ਨਲਾਇਕ ਹੈ, ਤੂੰ ਕੋਈ ਕੰਮ ਨਹੀਂ ਕਰਦਾ, ਨਾ ਤੂੰ ਪੜ੍ਹਾਈ ਤੇ ਧਿਆਨ ਦਿੰਦਾ, ਤੂੰ ਅਵਾਰਾ ਦੋਸਤਾਂ ਨਾਲ ਘੁੰਮਦਾ ਹੈ। ਇਸ ਕਰਕੇ ਉਸ ਦਾ ਮੁੰਡਾ ਗੁੱਸੇ ਹੋ ਕੇ ਆਪਦੇ ਦੋਸਤ ਕੋਲੇ ਚਲਾ ਜਾਂਦਾ ਹੈ ਤੇ ਆਪਦੇ ਦੋਸਤ ਨੂੰ ਜਾ ਕੇ ਕਹਿੰਦਾ ਹੈ ਕਿ ਘਰ ਦੇ ਮੈਨੂੰ ਲੜਦੇ ਨੇ, ਮੇਰੀ ਭੈਣ ਦੇ ਵਧੀਆ ਨੰਬਰ ਆਉਂਦੇ ਨੇ, ਤਾਂ ਕਰਕੇ ਘਰ ਦੇ ਮੈਨੂੰ ਕੁਝ ਨਹੀਂ ਸਮਝਦੇ ਤੇ ਮੈਨੂੰ ਹਮੇਸ਼ਾ ਲੜਦੇ ਰਹਿੰਦੇ ਨੇ। ਇਹ ਸਾਰੀ ਗੱਲ ਉਹਦੇ ਦੋਸਤ ਦੀ ਮਾਂ ਸੁਣ ਲੈਂਦੀ ਹੈ ਤੇ ਉਹ ਆ ਕੇ ਉਹਨੂੰ ਦੱਸ ਦਿੰਦੀ ਹੈ ਕਿ ਤੇਰੀ ਭੈਣ ਉਹ ਸਗੀ ਭੈਣ ਨਹੀਂ ਹੈ, ਤੇਰੀ ਮਾਂ ਉਸ ਨੂੰ ਕਚਰੇ ਦੇ ਢੇਰ ਤੋਂ ਚੱਕ ਕੇ ਲਿਆਈ ਸੀ, ਤਾਂ ਕਰਕੇ ਸਗਾ ਤਾਂ ਮੁੰਡਾ ਤੂੰ ਹੀ ਹੈ, ਤੇਰੇ ਮਾਪਿਓ ਦਾ ਖੂਨ ਦਾ ਰਿਸ਼ਤਾ ਤਾਂ ਤੇਰੇ ਨਾਲ ਹੈ, ਪਰ ਤੇਰੀ ਭੈਣ ਨੂੰ ਤਾਂ ਕਚਰੇ ਚੋਂ ਲਿਆਈ ਸੀ।
ਆਹ ਸੁਣ ਕੇ ਸਤਪਾਲ ਦਾ ਮੁੰਡਾ ਘਰੇ ਆ ਜਾਂਦਾ ਹੈ ਤੇ ਆ ਕੇ ਆਪਦੇ ਪਿਓ ਨਾਲ ਲੜਨ ਲੱਗ ਜਾਂਦਾ ਹੈ ਤੇ ਆਪਦੀ ਮਾਂ ਨਾਲ ਲੜਨ ਲੱਗ ਜਾਂਦਾ ਹੈ। ਤੇ ਲੜਦੇ ਲੜਦੇ ਉਹ ਕਹਿੰਦਾ ਹੈ ਕਿ ਤੁਸੀਂ ਇਹਨੂੰ ਜ਼ਿਆਦਾ ਪਿਆਰ ਕਰਦੇ ਹੋ, ਇਹ ਤਾਂ ਤੁਹਾਡੀ ਆਪਦੀ ਕੁੜੀ ਵੀ ਹੈ ਨਹੀਂ, ਤੁਸੀਂ ਇਹਨੂੰ ਕਚਰੇ ਚੋਂ ਚੱਕ ਕੇ ਲਿਆਏ ਸੀ, ਮੈਂ ਤਾਂ ਤੁਹਾਡਾ ਆਪਦਾ ਹੀ ਖੂਨ ਆ, ਮੈਂ ਤਾਂ ਤੁਹਾਡਾ ਮੁੰਡਾ। ਐਨੀ ਗੱਲ ਸੁਣਦੇ ਹੀ ਸਤਪਾਲ ਨੂੰ ਇੱਕਦਮ ਗੁੱਸਾ ਚੜ ਜਾਂਦਾ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਕੁੱਟਦਾ ਹੈ ਤੇ ਕੁੱਟ ਕੇ ਉਹਨੂੰ ਕਮਰੇ 'ਚ ਬੰਦ ਕਰ ਦਿੰਦਾ ਹੈ। ਪਰ ਉਹ ਕਮਰੇ ਦੇ ਅੰਦਰੋਂ ਹੀ ਸਾਰਾ ਰੋਲਾ ਪਾਉਂਦਾ ਰਹਿੰਦਾ ਹੈ ਤੇ ਕਹਿੰਦਾ ਰਹਿੰਦਾ ਹੈ ਕਿ ਤੁਹਾਡਾ ਸਗਾ ਮੁੰਡਾ ਤਾਂ ਮੈਂ ਹੀ ਆ, ਇਹ ਜਿਹੜੀ ਲక్ష్ਮੀ ਹੈ ਇਸ ਨੂੰ ਤਾਂ ਤੁਸੀਂ ਚੱਕ ਕੇ ਲਿਆਏ ਸੀ। ਇਹ ਸਾਰੀ ਗੱਲ ਲక్ష్ਮੀ ਸੁਣ ਲੈਂਦੀ ਹੈ ਤੇ ਲక్ష్ਮੀ ਆਪਦੇ ਬਾਪੂ ਨੂੰ ਆ ਕੇ ਪੁੱਛਦੀ ਹੈ ਕਿ ਬਾਪੂ, ਮੈਨੂੰ ਦੱਸ, ਸੱਚ ਸੱਚ ਦੱਸ, ਆ ਭਾਈ ਜੋ ਕਹਿ ਰਿਹਾ ਹੈ ਕਿ ਸੱਚ ਕਹਿ ਰਿਹਾ? ਤਾਂ ਉਸ ਦਾ ਪਿਓ ਥੋੜੀ ਦੇਰ ਤਾਂ ਟਾਲ ਮਟੋਲ ਕਰਦਾ ਹੈ, ਪਰ ਉਸ ਤੋਂ ਬਾਅਦ ਉਸ ਨੂੰ ਸਾਰਾ ਸੱਚ ਦੱਸ ਦਿੰਦਾ ਹੈ। ਲక్ష్ਮੀ ਆ ਸੁਣ ਕੇ ਰੋਣ ਲੱਗ ਜਾਂਦੀ ਹੈ ਤੇ ਉਸ ਦੀ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ। ਫਿਰ ਉਹ ਰੋਂਦੀ ਰੋਂਦੀ ਕਹਿੰਦੀ ਹੈ ਕਿ ਚਾਹੇ ਮੇਰੇ ਅਸਲੀ ਮਾਪਿਓ ਕੋਈ ਮਰਜ਼ੀ ਹੋਣ, ਮੈਨੂੰ ਤੁਸੀਂ ਪਾਲਿਆ ਪਲੋਸਿਆ ਤੇ ਮੇਰੇ ਤਾਂ ਤੁਸੀਂ, ਮੈਂ ਤਾਂ ਤੁਹਾਨੂੰ ਹੀ ਆਪਦਾ ਅਸਲੀ ਮਾਪਿਓ ਮੰਨਦੀ ਹਾਂ। ਅੱਜ ਤੋਂ ਬਾਅਦ ਮੈਨੂੰ ਕਦੇ ਨਾ ਕਹੀਓ ਕਿ ਮੈਂ ਤੁਹਾਡੀ ਨਹੀਂ ਹਾਂ। ਇਸ ਤੋਂ ਬਾਅਦ ਲక్ష్ਮੀ ਦਾ ਐਡਮਿਸ਼ਨ ਸਤਪਾਲ ਕਾਲਜ 'ਚ ਕਰਵਾ ਦਿੰਦਾ ਹੈ, ਕਿਉਂਕਿ ਲక్ష్ਮੀ ਪੜ੍ਹਨ ਲਿਖਣ 'ਚ ਬਹੁਤ ਜ਼ਿਆਦਾ ਹੁਸ਼ਿਆਰ ਸੀ ਤੇ ਪਲੱਸ ਟੂ 'ਚ ਉਹਦੇ ਬਹੁਤ ਜ਼ਿਆਦਾ ਨੰਬਰ ਆਏ ਸੀ। ਇਸ ਕਰਕੇ ਕਾਲਜ ਉਹਨੂੰ ਸਕਾਲਰਸ਼ਿਪ ਦੇ ਦਿੰਦਾ ਹੈ, ਕਿਉਂਕਿ ਕਾਲਜ ਵਾਲੇ ਵੀ ਚਾਹੁੰਦੇ ਸੀ ਕਿ ਸਾਡੇ ਇੱਥੇ ਹੁਸ਼ਿਆਰ ਸਟੂਡੈਂਟ ਆਣ ਤਾਂ ਕਿ ਸਾਡੀ ਰੈਂਕ ਸੁਧਰੇ ਤੇ ਸਾਡੇ ਕਾਲਜ ਦਾ ਨਾਂ ਉੱਚਾ ਹੋਵੇ। ਇਸ ਤੋਂ ਬਾਅਦ ਲక్ష్ਮੀ ਗ੍ਰੈਜੂਏਸ਼ਨ ਕਰ ਲੈਂਦੀ ਹੈ ਤੇ ਬਹੁਤ ਵਧੀਆ ਨੰਬਰ ਲੈਂਦੀ ਹੈ। ਉਸ ਤੋਂ ਬਾਅਦ ਇੱਕ ਦਿਨ ਲక్ష్ਮੀ ਆਪਦੇ ਪਿਓ ਨੂੰ ਕਹਿੰਦੀ ਹੈ ਕਿ ਬਾਪੂ, ਮੈਂ ਹੁਣ ਵੱਡਾ ਅਧਿਕਾਰੀ ਬਣਨਾ ਹੈ, ਵੱਡਾ ਆਫੀਸਰ ਬਣਨਾ ਹੈ, ਇਸ ਕਰਕੇ ਮੈਨੂੰ ਕੋਚਿੰਗ ਲੈਣੀ ਪੈਣੀ ਹੈ, ਤਾਂ ਕਰਕੇ ਮੈਨੂੰ ਬਾਹਰ ਜਾਣਾ ਪੈਣਾ ਹੈ ਤੇ ਉਸ ਵਾਸਤੇ ਮੈਨੂੰ ਕੁਝ ਪੈਸਿਆਂ ਦੀ ਵੀ ਲੋੜ ਹੈ। ਕਿਉਂਕਿ ਲక్ష్ਮੀ ਨੂੰ ਉਸਦੇ ਟੀਚਰਾਂ ਨੇ ਦੱਸਿਆ ਸੀ ਕਿ ਤੂੰ ਪੜ੍ਹਨ ਲਿਖਣ 'ਚ ਬਹੁਤ ਹੁਸ਼ਿਆਰ ਹੈ, ਤੂੰ ਯੂ ਪੀ ਐਸ ਸੀ ਦੀ ਤਿਆਰੀ ਕਰ ਲਾ, ਤੂੰ ਆਈ ਏ ਐਸ ਆਫੀਸਰ ਬਣ ਜਾ। ਤਾਂ ਕਰਕੇ ਲక్ష్ਮੀ ਯੂ ਪੀ ਐਸ ਸੀ ਕਰਨਾ ਚਾਹੁੰਦੀ ਸੀ ਤੇ ਉਸ ਦੀ ਕੋਚਿੰਗ ਲੈਣਾ ਚਾਹੁੰਦੀ ਸੀ। ਉਸ ਤੋਂ ਬਾਅਦ ਸਤਪਾਲ ਕੁਝ ਪੈਸਿਆਂ ਦਾ ਜੁਗਾੜ ਕਰਕੇ ਲక్ష్ਮੀ ਨੂੰ ਦਿੰਦਾ ਹੈ ਤੇ ਉਸ ਨੂੰ ਕੋਚਿੰਗ ਵਾਸਤੇ ਬਾਹਰ ਭੇਜ ਦਿੰਦਾ ਹੈ। ਹੁਣ ਲక్ష్ਮੀ ਕੋਚਿੰਗ ਲੈਣ ਲੱਗ ਰਹੀ ਸੀ ਤੇ ਉਹ ਬਹੁਤ ਮਿਹਨਤ ਕਰਦੀ ਹੈ, ਬਹੁਤ ਜ਼ਿਆਦਾ ਪੜ੍ਹਦੀ ਹੈ। ਤੇ ਸਤਪਾਲ ਨੇ ਵੀ ਲక్ష్ਮੀ ਨੂੰ ਕਿਹਾ ਸੀ ਕਿ ਪੁੱਤ, ਜੇ ਤੈਨੂੰ ਹੋਰ ਪੈਸਿਆਂ ਦੀ ਲੋੜ ਹੋਵੇ ਤਾਂ ਸਾਨੂੰ ਦੱਸ ਦੀਂ, ਅਸੀਂ ਤੈਨੂੰ ਪੈਸੇ ਭੇਜ ਦਿਆਂਗੇ। ਇਸੇ ਤਰ੍ਹਾਂ ਲక్ష్ਮੀ ਜੀ ਜਾਨ ਲਾ ਕੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਪੂਰੀ ਤਿਆਰੀ ਕਰਦੀ ਹੈ ਤੇ ਉਹ ਪ੍ਰੀ ਐਗਜ਼ਾਮ ਪਾਸ ਕਰ ਲੈਂਦੀ ਹੈ ਤੇ ਉਸ ਤੋਂ ਬਾਅਦ ਉਹ ਮੇਨ ਐਗਜ਼ਾਮ ਪਾਸ ਕਰ ਲੈਂਦੀ ਹੈ। ਇਸੇ ਤਰ੍ਹਾਂ ਉਹ ਇੰਟਰਵਿਊ ਵੀ ਪਾਸ ਕਰ ਲੈਂਦੀ ਹੈ ਤੇ ਹੁਣ ਲక్ష్ਮੀ ਦੀ ਬਹੁਤ ਵਧੀਆ ਰੈਂਕ ਆਈ ਸੀ ਤੇ ਇਹ ਖੁਸ਼ਖਬਰੀ ਉਹ ਫੋਨ ਕਰਕੇ ਆਪਦੇ ਪਿਓ ਨੂੰ ਸੁਣਾਉਂਦੀ ਹੈ ਤੇ ਉਸ ਦਾ ਪਿਓ ਦੁਕਾਨ ਤੇ ਹੁੰਦਾ ਹੈ, ਤਾਂ ਕਰਕੇ ਉਹ ਛੇਤੀ ਛੇਤੀ ਆ ਖੁਸ਼ਖਬਰੀ ਸੁਣਾਉਣ ਵਾਸਤੇ ਘਰੇ ਜਾਂਦਾ ਹੈ ਤਾਂ ਰਸਤੇ 'ਚ ਉਹਦਾ ਐਕਸੀਡੈਂਟ ਹੋ ਜਾਂਦਾ ਹੈ। ਐਕਸੀਡੈਂਟ 'ਚ ਉਹਨੂੰ ਬਹੁਤ ਜ਼ਿਆਦਾ ਚੋਟਾਂ ਆਉਂਦੀਆਂ ਤੇ ਉਸਦਾ ਫੋਨ ਵੀ ਕਿਧਰੇ ਟੁੱਟ ਕੇ ਗਿਰ ਜਾਂਦਾ ਹੈ। ਉਹਨੂੰ ਹਸਪੀਟਲ ਲਿਜਾਇਆ ਜਾਂਦਾ ਹੈ ਤੇ ਉੱਥੇ ਉਸਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਸਤਪਾਲ ਦੀ ਘਰਵਾਲੀ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਸੀ। ਘਰ 'ਚ ਕੋਈ ਕਮਾਉਣ ਵਾਲਾ ਸੀ, ਮੁੰਡਾ ਕੋਈ ਕੰਮ ਨਹੀਂ ਕਰਦਾ ਸੀ, ਸਾਰਾ ਦਿਨ ਅਵਾਰਾ ਘੁੰਮਦਾ ਸੀ। ਤਾਂ ਕਰਕੇ ਉਹ ਬਹੁਤ ਦੁਖੀ ਰਹਿਣ ਲੱਗ ਜਾਂਦੀ ਹੈ ਤੇ ਉਹ ਸੋਚਦੀ ਹੈ ਕਿ ਹੁਣ ਘਰ ਕਿਵੇਂ ਚੱਲੇਗਾ। ਉਹ ਦੁਕਾਨ ਨੂੰ ਵੀ ਆਪ ਚਲਾਉਣ ਲੱਗ ਜਾਂਦੀ ਹੈ, ਪਰ ਉਸ ਨੂੰ ਇੰਨਾ ਜ਼ਿਆਦਾ ਤਰੀਕਾ ਨਹੀਂ ਸੀ ਦੁਕਾਨ ਚਲਾਉਣ ਦਾ, ਤਾਂ ਕਰਕੇ ਉਹ ਹੌਲੀ ਹੌਲੀ ਇਹ ਕੰਮ ਸਿੱਖ ਰਹੀ ਸੀ। ਪਰ ਜੋ ਉਸ ਦਾ ਮੁੰਡਾ ਹੁੰਦਾ ਹੈ, ਉਹ ਦੁਕਾਨ ਤੇ ਜਿੰਨੇ ਵੀ ਪੈਸੇ ਆਉਂਦੇ ਸੀ ਸਾਰੇ ਲੈ ਜਾਂਦਾ ਸੀ ਤੇ ਆਪਦੀ ਮਾਂ ਨਾਲ ਲੜਦਾ ਰਹਿੰਦਾ ਸੀ।
ਇਸੇ ਤਰ੍ਹਾਂ ਮਾਂ ਸੋਚਦੀ ਹੈ ਕਿ ਮੈਂ ਹੁਣ ਇਸ ਮੁੰਡੇ ਦਾ ਕੀ ਕਰਾਂ, ਤਾਂ ਕਰਕੇ ਉਹ ਸੋਚਦੀ ਹੈ ਕਿ ਕਿਉਂ ਨਾ ਇਸ ਦਾ ਵਿਆਹ ਕਰ ਦਿੱਤਾ ਜਾਵੇ। ਉਸ ਤੋਂ ਬਾਅਦ ਉਸ ਵਾਸਤੇ ਉਹ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੰਦੀ ਹੈ। ਫਿਰ ਉਸ ਨੂੰ ਇੱਕ ਕੁੜੀ ਮਿਲਦੀ ਹੈ। ਉਹ ਉਸ ਕੁੜੀ ਦੇ ਘਰਦਿਆਂ ਨਾਲ ਗੱਲ ਕਰਕੇ ਆਪਦੇ ਮੁੰਡੇ ਦਾ ਰਿਸ਼ਤਾ ਕਰ ਦਿੰਦੀ ਹੈ ਤੇ ਫਿਰ ਦੋਵਾਂ ਦਾ ਵਿਆਹ ਕਰ ਦਿੰਦੇ ਨੇ। ਦੋਵਾਂ ਦਾ ਵਿਆਹ ਹੋਏ ਤੋਂ ਬਾਅਦ ਛੇ ਮਹੀਨੇ ਤਾਂ ਸਭ ਕੁਝ ਵਧੀਆ ਲੰਘਦਾ ਹੈ। ਦੋਵੇਂ ਆਪਦੀ ਮਾਂ ਦੀ ਇੱਜ਼ਤ ਕਰਦੇ ਸੀ ਤੇ ਮੁੰਡਾ ਵੀ ਕੁਝ ਸੁਧਰ ਗਿਆ ਸੀ। ਪਰ ਛੇ ਮਹੀਨੇ ਬਾਅਦ ਮੁੰਡਾ ਸ਼ਰਾਬ ਪੀਣ ਲੱਗ ਜਾਂਦਾ ਹੈ ਤੇ ਉਹ ਆਪਦੀ ਘਰਵਾਲੀ ਨੂੰ ਵੀ ਕੁੱਟਣ ਲੱਗ ਜਾਂਦਾ ਹੈ ਤੇ ਉਸਦੀ ਘਰਵਾਲੀ ਵੀ ਇਦਾਂ ਦੀ ਹੁੰਦੀ ਹੈ, ਉਹ ਆਪਦੀ ਸੱਸ ਨਾਲ ਬਹੁਤ ਜ਼ਿਆਦਾ ਲੜਦੀ ਹੁੰਦੀ ਹੈ। ਉਸ ਤੋਂ ਬਾਅਦ ਮੁੰਡਾ ਵੀ ਆਪਦੀ ਮਾਂ ਨਾਲ ਲੜਦਾ ਹੁੰਦਾ ਹੈ। ਦੋਵੇਂ ਆਪਦੀ ਮਾਂ ਨੂੰ ਬਰਦਾਸ਼ਤ ਕਰਕੇ ਰਾਜੀ ਨਹੀਂ ਸੀ, ਤਾਂ ਕਰਕੇ ਉਹ ਉਸ ਨੂੰ ਬਹੁਤ ਦੁਖੀ ਰੱਖਦੇ ਸੀ। ਤੇ ਇੱਧਰ ਲక్ష్ਮੀ ਦੀ ਟ੍ਰੇਨਿੰਗ ਚੱਲ ਰਹੀ ਸੀ ਤੇ ਟ੍ਰੇਨਿੰਗ ਹੋਏ ਤੋਂ ਬਾਅਦ ਉਸ ਦੀ ਪੋਸਟਿੰਗ ਹੁੰਦੀ ਹੈ। ਉਹ ਹੁਣ ਇੱਕ ਆਈਏਐਸ ਅਧਿਕਾਰੀ ਬਣ ਗਈ ਸੀ। ਉਹ ਹੁਣ ਜ਼ਿਲ੍ਹਾ ਕਲੈਕਟਰ ਬਣ ਗਈ ਸੀ। ਜ਼ਿਲ੍ਹਾ ਕਲੈਕਟਰ ਤੋਂ ਬਣੇ ਤੋਂ ਬਾਅਦ ਉਹ ਆਪਦੀ ਗੱਡੀ ਲੈ ਕੇ ਤੇ ਗਾਰਡ ਤੇ ਡਰਾਈਵਰ ਨੂੰ ਨਾਲ ਲੈ ਕੇ ਸਿੱਧਾ ਆਪਦੇ ਪਿਓ ਨੂੰ ਮਿਲਣ ਵਾਸਤੇ ਘਰੇ ਆਂਦੀ ਹੈ। ਤੇ ਜਿਵੇਂ ਉਸ ਦੀ ਗੱਡੀ ਬਾਹਰ ਅੱਗੇ ਆ ਕੇ ਰੁਕਦੀ ਹੈ ਤਾਂ ਆਂਢੀ ਗੁਆਂਢੀ ਵੀ ਦੇਖਦੇ ਹੈ ਕਿ ਇਹ ਲਾਲ ਬੱਤੀ 'ਚ ਕੌਣ ਆ ਗਿਆ ਤੇ ਐਡਾ ਵੱਡਾ ਅਧਿਕਾਰੀ ਇਹਨਾਂ ਦੇ ਕੀ ਲੈਣ ਆਇਆ ਹੈ। ਤੇ ਇੱਧਰ ਸਤਪਾਲ ਦਾ ਮੁੰਡਾ ਆਪਦੀ ਮਾਂ ਨੂੰ ਕੁੱਟ ਕੇ ਘਰ ਤੋਂ ਬਾਹਰ ਧੱਕੇ ਦੇ ਕੇ ਕੱਢ ਰਿਹਾ ਹੁੰਦਾ ਹੈ ਤੇ ਉਸ ਦੀ ਮਾਂ ਇੱਕਦਮ ਬਾਹਰ ਆ ਕੇ ਗਿਰਦੀ ਹੈ ਤਾਂ ਇੱਕਦਮ ਭੱਜ ਕੇ ਲక్ష్ਮੀ ਆਪਦੀ ਮਾਂ ਨੂੰ ਚੱਕਦੀ ਹੈ। ਉਸ ਦੀ ਮਾਂ ਲక్ష్ਮੀ ਨੂੰ ਕਹਿੰਦੀ ਹੈ ਕਿ ਪੁੱਤ ਤੂੰ ਆ ਗਈ, ਤੇਰਾ ਮੈਂ ਬਹੁਤ ਇੰਤਜ਼ਾਰ ਕਰਿਆ, ਤੂੰ ਹੁਣ ਤੱਕ ਕਿੱਥੇ ਸੀ ਤੇ ਤੂੰ ਕਦੇ ਫੋਨ ਵੀ ਨਹੀਂ ਕਰਿਆ। ਤਾਂ ਲక్ష్ਮੀ ਕਹਿੰਦੀ ਹੈ ਕਿ ਮਾਂ, ਮੈਂ ਜ਼ਿਲ੍ਹਾ ਕਲੈਕਟਰ ਬਣ ਗਈ ਹਾਂ, ਮੇਰੇ ਕੋਲੇ ਕੋਈ ਫੋਨ ਨੰਬਰ ਨਹੀਂ ਸੀ, ਮੇਰੇ ਕੋਲੇ ਬਾਪੂ ਦਾ ਫੋਨ ਨੰਬਰ ਸੀ, ਮੈਂ ਉਸ ਤੇ ਫੋਨ ਕਰਦੀ ਸੀ ਤਾਂ ਮਿਲਦਾ ਨਹੀਂ ਸੀ, ਤਾਂ ਕਰਕੇ ਮੈਂ ਕੁਝ ਕਰ ਨਹੀਂ ਸਕਦੀ ਸੀ। ਤੇ ਇੱਧਰ ਉਸ ਦੀ ਮਾਂ ਕਹਿੰਦੀ ਹੈ ਕਿ ਪੁੱਤ ਤੇਰਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀ, ਅਸੀਂ ਫੋਨ ਕਿੱਥੇ ਕਰਦੇ, ਤਾਂ ਕਰਕੇ ਤੇਰੇ ਨਾਲ ਗੱਲ ਨਹੀਂ ਹੋ ਸਕੀ। ਇਸ ਤੋਂ ਬਾਅਦ ਲక్ష్ਮੀ ਆਪਦੀ ਮਾਂ ਨੂੰ ਪੁੱਛਦੀ ਹੈ ਕਿ ਬਾਪੂ ਕਿੱਥੇ ਹੈ। ਫਿਰ ਉਸ ਨੂੰ ਉਸ ਦੀ ਮਾਂ ਦੱਸਦੀ ਹੈ ਕਿ ਤੇਰੇ ਬਾਪੂ ਦਾ ਤਾਂ ਐਕਸੀਡੈਂਟ ਹੋ ਗਿਆ, ਉਹ ਕਾਫੀ ਸਮਾਂ ਪਹਿਲਾਂ ਗੁਜ਼ਰ ਗਏ ਨੇ। ਆਹ ਸੁਣ ਕੇ ਲక్ష్ਮੀ ਬਹੁਤ ਜ਼ਿਆਦਾ ਰੋਣ ਲੱਗ ਜਾਂਦੀ ਹੈ ਆਪਦੀ ਮਾਂ ਦੇ ਗਲ ਲੱਗ ਕੇ, ਕਿਉਂਕਿ ਉਹ ਆਪਦੇ ਬਾਪੂ ਨੂੰ ਬਹੁਤ ਪਿਆਰ ਕਰਦੀ ਸੀ। ਉਹ ਜ਼ਿਲ੍ਹਾ ਕਲੈਕਟਰ ਬਣ ਕੇ ਆਈ ਸੀ ਤੇ ਸਭ ਤੋਂ ਪਹਿਲਾਂ ਉਹ ਆਪਦੇ ਬਾਪੂ ਨੂੰ ਹੀ ਮਿਲਣਾ ਚਾਹੁੰਦੀ ਸੀ, ਪਰ ਇੱਥੇ ਦੇ ਹਾਲਾਤ ਬਦਲ ਗਏ ਸੀ। ਉਸਦੇ ਭਾਈ ਦਾ ਵੀ ਵਿਆਹ ਹੋ ਗਿਆ ਸੀ ਤੇ ਉਸ ਨੂੰ ਪਤਾ ਤੱਕ ਨਹੀਂ ਲੱਗਿਆ ਸੀ, ਕਿਉਂਕਿ ਉਸਦਾ ਆਪਦੇ ਬਾਪੂ ਤੇ ਮਾਂ ਨਾਲ ਦੁਬਾਰਾ ਕੰਟੈਕਟ ਨਹੀਂ ਹੋ ਸਕਿਆ ਸੀ। ਇੱਕੋ ਹੀ ਫੋਨ ਨੰਬਰ ਸੀ, ਉਹ ਵੀ ਮਿਲਦਾ ਨਹੀਂ ਸੀ। ਇਸ ਤੋਂ ਬਾਅਦ ਲక్ష్ਮੀ ਆ ਕੇ ਆਪਦੀ ਮਾਂ ਨੂੰ ਚੰਗੀ ਤਰ੍ਹਾਂ ਸੰਭਾਲਦੀ ਹੈ ਤੇ ਉਸ ਦੀ ਸੇਵਾ ਕਰਦੀ ਹੈ, ਉਸ ਨੂੰ ਵਧੀਆ ਕੱਪੜੇ ਦਵਾਉਂਦੀ ਹੈ ਤੇ ਵਧੀਆ ਜੁੱਤੇ ਦਵਾਉਂਦੀ ਹੈ। ਲక్ష్ਮੀ ਨੂੰ ਜੋ ਰਹਿਣ ਵਾਸਤੇ ਕੁਆਟਰ ਮਿਲਿਆ ਸੀ, ਆਪਦੀ ਮਾਂ ਨੂੰ ਉਹ ਉੱਥੇ ਲੈ ਜਾਂਦੀ ਹੈ ਤੇ ਦੋਵੇਂ ਵਧੀਆ ਤਰੀਕੇ ਨਾਲ ਰਹਿਣ ਲੱਗ ਜਾਂਦੇ ਨੇ ਤੇ ਲక్ష్ਮੀ ਆਪਦੀ ਡਿਊਟੀ ਕਰਨ ਲੱਗ ਜਾਂਦੀ ਹੈ। ਉਸ ਤੋਂ ਬਾਅਦ ਇੱਕ ਦਿਨ ਇੱਕ ਮੁੰਡਾ ਲక్ష్ਮੀ ਦੇ ਘਰੇ ਆਉਂਦਾ ਹੈ, ਜੋ ਕਿ ਲక్ష్ਮੀ ਦੇ ਨਾਲ ਹੀ ਕੋਚਿੰਗ ਕਰਦਾ ਸੀ ਤੇ ਆ ਕੇ ਲక్ష్ਮੀ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਬਹੁਤ ਜ਼ਿਆਦਾ ਪਸੰਦ ਕਰਦਾ, ਜਦੋਂ ਮੈਂ ਕੋਚਿੰਗ ਕਰਦਾ ਸੀ ਮੈਂ ਤੈਨੂੰ ਉਦੋਂ ਤੋਂ ਹੀ ਪਸੰਦ ਕਰਦਾ ਤੇ ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ। ਲక్ష్ਮੀ ਉਸ ਨੂੰ ਪਸੰਦ ਕਰਦੀ ਸੀ, ਪਰ ਲక్ష్ਮੀ ਉਸ ਨੂੰ ਕਹਿੰਦੀ ਹੈ ਕਿ ਜੇ ਤੂੰ ਮੇਰੇ ਨਾਲ ਵਿਆਹ ਕਰਨਾ ਹੈ ਤਾਂ ਮੇਰੀ ਮਾਂ ਨੂੰ ਪੁੱਛਣਾ ਪਵੇਗਾ, ਕਿਉਂਕਿ ਅੱਜ ਮੈਂ ਜੋ ਕੁਝ ਵੀ ਹਾਂ ਮੇਰੇ ਮਾਪਿਓ ਕਰਕੇ ਹੀ ਹਾਂ, ਇਸ ਕਰਕੇ ਮੇਰੇ ਮਾਪਿਓ ਜਿੱਥੇ ਕਹਿਣਗੇ ਮੈਂ ਉੱਥੇ ਹੀ ਵਿਆਹ ਕਰਵਾਵਾਂਗੀ। ਆਹ ਸੁਣ ਕੇ ਮੁੰਡਾ ਚਲਾ ਜਾਂਦਾ ਹੈ ਤੇ ਅਗਲੇ ਦਿਨ ਆਪਦੇ ਮਾਪਿਓ ਨੂੰ ਲక్ష్ਮੀ ਦੇ ਘਰੇ ਭੇਜਦਾ ਹੈ। ਉਸਦੇ ਮਾਪਿਓ ਉਸ ਮੁੰਡੇ ਦੇ ਵਿਆਹ ਦੀ ਗੱਲ ਲక్ష్ਮੀ ਦੀ ਮਾਂ ਨਾਲ ਕਰਦੇ ਹੈ ਤੇ ਲక్ష్ਮੀ ਦੀ ਮਾਂ ਲక్ష్ਮੀ ਨੂੰ ਜਦੋਂ ਪੁੱਛਦੀ ਹੈ ਤਾਂ ਲక్ష్ਮੀ ਸ਼ਰਮਾ ਕੇ ਅੰਦਰ ਲੰਘ ਜਾਂਦੀ ਹੈ। ਫਿਰ ਉਸਦੀ ਮਾਂ ਸਮਝ ਜਾਂਦੀ ਹੈ ਕਿ ਲక్ష్ਮੀ ਵੀ ਆਹ ਵਿਆਹ ਕਰਾਉਣਾ ਚਾਹੁੰਦੀ ਹੈ।
ਉਸ ਤੋਂ ਬਾਅਦ ਦੋਵਾਂ ਦਾ ਰਿਸ਼ਤਾ ਹੋ ਜਾਂਦਾ ਹੈ ਤੇ ਦੋਵਾਂ ਦਾ ਧੂਮ-ਧਾਮ ਨਾਲ ਵਿਆਹ ਹੋ ਜਾਂਦਾ ਹੈ। ਵਿਆਹ ਹੋਣ ਤੋਂ ਬਾਅਦ ਲక్ష్ਮੀ ਤੇ ਉਸ ਦੀ ਮਾਂ ਨੂੰ ਉਹ ਮੁੰਡਾ ਆਪਦੇ ਘਰੇ ਲੈ ਜਾਂਦਾ ਹੈ ਤੇ ਉੱਥੇ ਮੁੰਡੇ ਦੇ ਮਾਪਿਓ ਤੇ ਲక్ష్ਮੀ ਦੀ ਮਾਂ ਤੇ ਲక్ష్ਮੀ ਤੇ ਉਹ ਮੁੰਡਾ ਸਾਰੇ ਮਿਲ ਕੇ ਰਹਿਣ ਲੱਗ ਜਾਂਦੇ ਨੇ। ਫਿਰ ਲక్ష్ਮੀ ਇੱਕ ਦਿਨ ਸੋਚਦੀ ਹੈ ਕਿ ਕਿਉਂ ਨਾ ਭਾਈ ਦਾ ਪਤਾ ਲਿੱਤਾ ਜਾਵੇ, ਚਾਹੇ ਕੁਝ ਵੀ ਹੋਵੇ, ਸੀ ਤਾਂ ਉਸ ਦਾ ਭਾਈ। ਤਾਂ ਕਰਕੇ ਉਹਨਾਂ ਦਾ ਪਤਾ ਲੈਣ ਵਾਸਤੇ ਆਪਦੇ ਭਾਈ ਦੇ ਘਰੇ ਜਾਂਦੀ ਹੈ। ਉੱਥੇ ਜਾ ਕੇ ਦੇਖਦੀ ਹੈ ਕਿ ਉਸ ਦਾ ਭਾਈ ਬਹੁਤ ਜ਼ਿਆਦਾ ਬਿਮਾਰ ਸੀ। ਦਾਰੂ ਪੀ ਪੀ ਕੇ ਉਸ ਦਾ ਸਰੀਰ ਖਰਾਬ ਹੋ ਗਿਆ ਸੀ, ਤਾਂ ਕਰਕੇ ਉਹ ਬਹੁਤ ਜ਼ਿਆਦਾ ਬਿਮਾਰ ਸੀ। ਉਹਨਾਂ ਦੀ ਦੁਕਾਨ ਵੀ ਬੰਦ ਹੋ ਗਈ ਸੀ ਤੇ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਸੀ। ਉਹ ਬਹੁਤ ਤੰਗੀ 'ਚ ਦਿਨ ਕੱਟ ਰਹੇ ਸੀ। ਜਦੋਂ ਲక్ష్ਮੀ ਉੱਥੇ ਜਾਂਦੀ ਹੈ ਤੇ ਉਸ ਦਾ ਭਾਈ ਹੱਥ ਜੋੜ ਕੇ ਮਾਫੀ ਮੰਗਦਾ ਹੈ। ਉਹ ਕਹਿੰਦਾ ਹੈ ਕਿ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਤੇ ਮਾਂ ਨੂੰ ਬਹੁਤ ਜ਼ਿਆਦਾ ਦੁੱਖ ਦਿੱਤੇ ਨੇ, ਤਾਂ ਕਰਕੇ ਰੱਬ ਹੁਣ ਮੇਰੇ ਕੋਲੇ ਉਸੇ ਗੱਲ ਦਾ ਬਦਲਾ ਲੈ ਰਿਹਾ ਹੈ। ਜਦ ਤੱਕ ਤੁਸੀਂ ਮੈਨੂੰ ਮਾਫ ਨਹੀਂ ਕਰਦੇ, ਮੇਰੇ ਦਿਲ ਨੂੰ ਚੈਨ ਨਹੀਂ ਮਿਲੇਗਾ। ਫਿਰ ਲక్ష్ਮੀ ਉਸ ਦਾ ਵਧੀਆ ਹਸਪੀਟਲ 'ਚ ਇਲਾਜ ਕਰਾਂਦੀ ਹੈ ਤੇ ਉਹ ਬਿਲਕੁਲ ਠੀਕ ਹੋ ਜਾਂਦਾ ਹੈ। ਹੁਣ ਉਸ ਦੀ ਘਰਵਾਲੀ ਵੀ ਸੁਧਰ ਗਈ ਸੀ, ਕਿਉਂਕਿ ਉਸਨੇ ਵੀ ਬਹੁਤ ਜ਼ਿਆਦਾ ਮਾੜੇ ਦਿਨ ਦੇਖ ਲਏ ਸੀ। ਦੋਵਾਂ ਨੂੰ ਉਸ ਤੋਂ ਬਾਅਦ ਲక్ష్ਮੀ ਆਪਦੇ ਘਰੇ ਲੈ ਕੇ ਆਂਦੀ ਹੈ ਤੇ ਆਪਦੀ ਮਾਂ ਨਾਲ ਮਿਲਾਉਂਦੀ ਹੈ ਤੇ ਉਸ ਦਾ ਪੁੱਤ ਆਪਦੀ ਮਾਂ ਕੋਲੇ ਮਾਫੀ ਮੰਗਦਾ ਹੈ ਤੇ ਉਸ ਦੀ ਨੂੰਹ ਵੀ ਆਪਦੀ ਮ- ਸੱਸ ਕੋਲੇ ਮਾਫੀ ਮੰਗਦੇ ਹੈ। ਉਸ ਦੀ ਮਾਂ ਦੋਨਾਂ ਨੂੰ ਮਾਫ ਕਰ ਦਿੰਦੀ ਹੈ ਤੇ ਉਸ ਤੋਂ ਬਾਅਦ ਲక్ష్ਮੀ ਉਹਨਾਂ ਨੂੰ ਦੁਕਾਨ ਦੁਬਾਰਾ ਤੋਂ ਚਲਾ ਕੇ ਦੇ ਦਿੰਦੀ ਹੈ। ਉਹਨਾਂ ਨੂੰ ਦੁਕਾਨ ਵਧੀਆ ਤਰੀਕੇ ਨਾਲ ਕਰਾ ਦਿੰਦੀ ਹੈ। ਉਹਨਾਂ ਨੂੰ ਇੱਕ ਉਸੇ ਥਾਂ ਤੇ ਇੱਕ ਵਧੀਆ ਘਰ ਬਣਾ ਕੇ ਦੇ ਦਿੰਦੀ ਹੈ। ਹੁਣ ਉਸ ਦਾ ਭਾਈ ਵਧੀਆ ਤਰੀਕੇ ਨਾਲ ਰਹਿ ਰਿਹਾ ਸੀ। ਉਹਨਾਂ ਸਾਰੀਆਂ ਗੰਦੀਆਂ ਆਦਤਾਂ ਛੱਡਤੀਆਂ ਸੀ ਤੇ ਉਹ ਦੁਕਾਨ ਸੰਭਾਲਦਾ ਸੀ ਤੇ ਆਪਣਾ ਪਰਿਵਾਰ ਸਾਂਭਦਾ ਸੀ। ਇਸੇ ਤਰ੍ਹਾਂ ਲక్ష్ਮੀ ਆਪਦੀ ਮਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਉਹ ਵੀ ਆਪਦੀ ਮਾਂ ਨਾਲ ਬਹੁਤ ਜ਼ਿਆਦਾ ਖੁਸ਼ ਸੀ ਤੇ ਆਪਦੇ ਪਤੀ ਨਾਲ ਬਹੁਤ ਜ਼ਿਆਦਾ ਖੁਸ਼ ਸੀ। ਤਾਂ ਦੋਸਤੋ, ਇਹ ਸੀ ਕਹਾਣੀ ਲక్ష్ਮੀ ਦੀ, ਜਿਹਨੂੰ ਕੋਈ ਕਚਰੇ 'ਚ ਸੁੱਟ ਗਿਆ ਸੀ ਕੁੜੀ ਕਰਕੇ। ਇੱਕ ਕੁੜੀ ਨੇ ਸਮਾਜ 'ਚ ਆਪਦੇ ਮਾਪਿਓ ਦਾ ਨਾਂ ਰੋਸ਼ਨ ਕੀਤਾ। ਉਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਉਹਨੇ ਸਿੱਧ ਕਰ ਦਿੱਤਾ ਕਿ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ। ਤਾਂ ਕਰਕੇ ਦੋਸਤੋ, ਕੁੜੀਆਂ ਨੂੰ ਵੀ ਕਿਸੇ ਤੋਂ ਘੱਟ ਨਾ ਸਮਝਿਆ ਕਰੋ। ਕੁੜੀਆਂ ਵੀ ਅੱਜ ਕੱਲ੍ਹ ਬਹੁਤ ਅੱਗੇ ਤਾਈਂ ਪਹੁੰਚ ਰਹੀਆਂ, ਕੁੜੀਆਂ ਵੀ ਬਹੁਤ ਵੱਡੇ ਵੱਡੇ ਮੁਕਾਮ ਹਾਸਲ ਕਰ ਰਹੀਆਂ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਆ ਕਰੋ ਦੋਸਤੋ। ਤੁਹਾਡੇ ਵਿਚਾਰਾਂ ਦੀ ਸਾਨੂੰ ਉਡੀਕ ਰਹਿੰਦੀ ਹੈ। ਧੰਨਵਾਦ ਦੋਸਤੋ।